ਕੋਈ ਸਾਹਿਬ ਜੀ ਦੀ ਬਾਣੀ ਦੀ ਬਖਸ਼ਿਸ਼ ਇਸ ਬਾਣੀ ਦਾ ਕੋਈ ਪਰਵਾਹ ਚਲਾਵੇ ਮੈਂ ਇਹਨੇ ਪਾਠ ਰੋਜ਼ ਕਰਨੇ ਨੇ ਇੱਕ ਦਿਨ ਆਉਂਦਾ ਉਹਨੂੰ ਨਾਮ ਮਿੱਠਾ ਲੱਗਣ ਲੱਗ ਪੈਂਦਾ ਸੁਣੇ ਗੂੰਗ ਜੋ ਯਾਹੇ ਸੋ ਰਸਨਾ ਪਾਵਈ ਸੁਣੇ ਮੂੜ ਚਿੱਤ ਲਾਏ ਚਤਰਤਾ ਹਵਹੀ ਕੋ ਭਾਈ ਸਾਜ ਜੀ ਦੀ ਬਖਸ਼ਿਸ਼ ਸੋਹਣੇ ਮੂੜ ਚਿਤ ਲਾਏ ਚਤਰਤਾ ਆਵਹੀ ਅਗਿਆਨੀ ਨੂੰ ਗਿਆਨ ਮਿਲ ਸਕਦਾ ਹੈ ਮੂੜ ਬੰਦਾ ਚਤਰ ਸਿਆਣਾ ਹੋ ਸਕਦਾ ਹੈ ਸੋਹਣੇ ਮੂੜ ਚਿਤ ਲਾਏ ਚਤਰਤਾ ਆਵਹੀ ਉਹ ਪਈ ਸਾਬ ਜੀ ਦੀ ਬਖਸ਼ਿਸ਼ ਫਿਰ ਕਹਿੰਦੇ ਦੁੱਖ ਦਰਦ ਭਉ ਨਿਕਟ ਨਾ ਤਿੰਨ ਨਰ ਕੇ ਰਹੇ ਆਪਣੇ ਜੀ ਕਈ ਸਰੀਰ ਕਈ ਵਾਰੀ ਕਹਿੰਦੇ ਜੀ ਸਾਡੇ ਘਰ ਛੱਟੇ ਪੈ ਗਏ ਜੀ ਸਾਡੇ ਕੱਪੜੇ ਕੱਟੇ ਗਏ ਜੀ ਸਾਡੇ ਕੋਠੇ ਕਿਸੇ ਨੇ ਹੱਡੀ ਸੁੱਟੀ ਮੀਟੇ ਜੀ ਸਾਡੇ ਘਰ ਕੁਝ ਕੀਤਾ ਕਿਸੇ ਜੀ ਸਾਡੀ ਬੱਚੀ ਦੀ ਸ਼ਾਦੀ ਨਹੀਂ ਹੋ ਰਹੀ ਵਰ ਬਣਿਆ ਸਾਡਾ ਕਾਰੋਬਾਰ ਨਹੀਂ ਚੱਲ ਰਿਹਾ ਜੀ ਸਾਡਾ ਰਿਜਕ ਬਣਿਆ ਕਲਗੀਧਰ ਪਾਤਸ਼ਾਹ ਕਹਿੰਦੇ ਜੇ ਤੇਰੇ ਕੋਲ ਚੁਪਈ ਸਾਹਿਬ ਦਾ ਧੰਨੇ ਤੇ ਇਹੋ ਜੇ ਡਰ ਤੇਰੇ ਨੇੜੇ ਨਹੀਂ ਆਉਣਗੇ ਆਖੋ ਸਤ ਨਾਮ ਇਹ ਜੋ ਜੰਤਰ ਮੰਤਰ ਤੰਤਰ ਜਿਨ੍ਹਾਂ ਰਾਂਝੇ ਕੁਝ ਐਸਾ ਹੁੰਦਾ ਵੀ ਏ ਤੇ ਉਹਦੇ ਵਾਸਤੇ ਐ ਜਿਨ੍ਹਾਂ ਦੇ ਕੋਲ ਬਾਣੀ ਦਾ ਤਨ ਨਹੀਂ ਕਿਉਂਕਿ ਸੂਰਜ ਪ੍ਰਕਾਸ਼ ਲਿਖਿਆ ਜੇ ਜੰਤਰ ਮੰਤਰ ਪੁਨ ਤੰਤਰ ਮਹਾਨ ਭੂਤ ਜੇ ਪ੍ਰੇਤ ਦਾਤ ਬਲਵਾਨਾ ਕਹਿੰਦੇ ਜੇ ਜਿਹੜੀ ਗੁਰੂ ਨਾਨਕ ਨੇ ਬਾਣੀ ਦੀ ਦਾਤ ਬਖਸ਼ੀ ਏ ਇਹ ਸਭ ਜੰਤਰਾ ਮੰਤਰਾਂ ਤੰਤਰਾਂ ਤੋਂ ਉੱਤੇ ਹੈ ਆਖੋ ਸਤ ਨਾਮ ਇਹ ਸਭ ਇਹਨਾਂ ਚੀਜ਼ਾਂ ਤੋਂ ਉੱਤੇ ਆ ਇਹਦਾ ਸੁਖ ਸਦੀਵੀ ਹੈ ਦੂਸਰੀਆਂ ਚੀਜ਼ਾਂ ਦਾ ਸੁਖ ਚੰਦ ਸਮੇਂ ਲਈ ਹੈ ਚੰਦ ਸਮੇਂ ਲਈ ਕੋਈ ਵੀ ਇਸ ਬੰਨੇ ਭਜਦਾ ਜੰਤਰ ਮੰਤਰ ਤੰਤਰਵਲ ਆਜੀ ਅਸੀਂ ਜਿਹੜੀ ਘਰ ਅਖਬਾਰ ਲਵਾਈ ਹੈ ਨਾ ਕਈ ਵਾਰੀ ਅਖਬਾਰਾਂ ਚ ਇਸ਼ਤਿਹਾਰ ਭੇਜਦੇ ਲੋਕੀ ਇੱਕ ਤੇ ਛਾਪ ਕੇ ਭੇਜਦੇ ਨੇ ਕਈ ਵਾਰੀ ਵੈਸੇ ਵਿੱਚ ਪਾਇਆ ਆਜੀ ਅਖਬਾਰ ਜੇ ਇਸ਼ਤਿਹਾਰ ਪਿਆ ਸੀ ਤੇ ਜਦੋਂ ਮੈਂ ਉਹਨੂੰ ਪੜਿਆ ਇੱਕ ਬੰਨੇ ਹਿੰਦੀ ਸੀ ਇੱਕ ਬੰਨੇ ਪੰਜਾਬੀ ਸੀ ਤੇ ਉਹਦੇ ਤੇ ਲਿਖਿਆ ਸੀ ਉਦਾਸ ਹੋ ਗਏ ਹੋ ਇਸੇ ਤਰ੍ਹਾਂ ਦੀ ਤਾਤਰਕ ਵਿਧਿਆ ਦੁਆਰਾ ਆਪਣਾ ਅਗਾ ਪਿਛਾ ਕੁਝ ਵੇਖਣਾ ਚਾਹੋ ਸਾਨੂੰ ਫਲਾਣੇ ਪਤੇ ਤੇ ਦਰਸ਼ਨ ਇਹ ਤਾਤਰਕ ਵਿਧਿਆ ਹੈ ਜਿਹੜੇ ਨਾਲ ਕੋਲ ਜਾਂਦੇ ਨੇ ਉਹ ਚੰਦ ਦਿਨਾਂ ਦੀ ਜਿਹੜੀ ਨਾ ਕਾਰਵਾਈ ਹੁੰਦੀ ਸਦੀ ਵੀ ਸੁੱਖ ਨਹੀਂ ਇਹਦੇ ਚ ਸਦੀ ਵੀ ਸੁੱਖ ਨਹੀਂ ਕੇਵਲ ਜਨਰਲ ਨੌਲੇਜ ਲਈ ਦਾਸ ਇਹਨਾਂ ਚ ਵੀ ਚਾਂਦ ਦਿਨਾਂ ਲਈ ਜਿਹਨਾਂ ਨੌਲੇਜ ਲਈ ਬੜੀ ਦਾ ਕੰਨਾਂ 'ਚ ਗੰਦਗੀ ਪਾਈ ਹੁੰਦੀ ਹੈ ਗੰਦਗੀ ਉਹ ਕੰਨਾਂ 'ਚ ਜਿਹੜੀ ਗੰਦਗੀ ਹੈ ਨਾ ਉਹ ਕਾਣ ਤੇ ਹਵਾ ਦੇ ਕਣਾਂ ਦਾ ਤਲਕ ਜੋ ਇਹਨਾਂ ਨੇ ਤਾਤ੍ਰਿਕ ਵਿਦਿਆ ਸਿੱਖੀ ਹੈ ਉਹ ਕੰਨਾਂ ਦੀ ਗੰਦਗੀ ਦੁਆਰਾ ਤੇ ਹਵਾ ਦੇ ਕਣਾਂ ਦੁਆਰਾ ਨਾ ਆਏ ਹੋਏ ਜਿਗਿਆਸੂ ਦੀ ਗੱਲ ਜਿਹੜੀ ਨਾ ਉਹ ਅੰਦਰ ਦੀ ਤਤਾਂ ਦੁਆਰਾ ਉਹ ਕੰਨਾਂ ਆਪਣੇ ਅਜ ਬੁਝਦੇ ਨੇ ਉਹ ਦੱਸਦੇ ਨੇ ਪ੍ਰਸਦੀ ਵੀ ਸੁਖ ਨਹੀਂ ਦੇ ਸਕਦੀ ਸਦੀ ਵੀ ਸੁਖ ਬਾਣੀ ਵਿੱਚ ਇਹ ਜੋ ਜੰਤਰ ਤੰਤਰ ਇਸ ਤੋਂ ਵੱਡੀ ਗੱਲ ਤੇ ਨਹੀਂ ਇਹ ਸੂਰਜ ਪ੍ਰਕਾਸ਼ ਨਹੀਂ ਦਿਆ ਕਿਹ ਚੀਜ਼ਾਂ ਹੈ ਨੇ ਜੰਤਰ ਮੰਤਰ ਪੁੰਨ ਤੰਤਰ ਮਹਾਨਾ ਭੂਤ ਜੇ ਪ੍ਰੇਤ ਦਾੰਤ ਬਲਵਾਨਾ ਤੁਹਾਡੇ ਘਰ ਜਰਾ ਜਾਂ ਕੋਈ ਦੁੱਖ ਆਏਗਾ ਤੁਹਾਨੂੰ ਘੜ ਤੋਂ ਘੜ 50 ਬੰਦੇ ਰਾਏ ਦੇਣ ਨਾਲ ਆ ਜਾਣਗੇ ਤੂੰ ਚੱਲ ਫਲਾਣੇ ਸਿਆਣੇ ਕੋ ਉਹ ਫਲਾਣੀ ਵਿਦਿਆ ਕੋ ਉਹ ਚੰਦ ਦਿਨਾਂ ਲਈ ਆਪਣਾ ਉਸ ਤਾਂਦਰਕ ਵਿਦਿਆ ਨਾਲ ਪ੍ਰਭਾਵ ਪਾ ਸਕਦਾ ਪਰ ਸਦੀਵੀ ਸੁੱਖ ਨਹੀਂ ਦੇ ਸਕਦਾ ਸਦੀਵੀ ਔਰ ਮਹਾਰਾਜ ਨੇ ਕਿਹਾ ਇਹ ਬਾਣੀ ਜਿਹੜੀ ਇਹ ਸਭ ਤੋਂ ਮਹਾਨ ਹੈ ਸਦੀਵੀ ਸੁੱਖ ਇਹਦੇ ਵਿੱਚ ਹੈ ਬਾਕੀ ਚੰਦ ਘੰਟਿਆਂ ਦੇ ਕ੍ਰਿਸ਼ਮੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹੋ ਜਿਹਾ ਸਮਾਂ ਆ ਜਾਏਗਾ ਇਹੋ ਜੇ ਡਰ ਕਈਆਂ ਨੂੰ ਖਾਣਗੇ ਲੇਕਿਨ ਜਿਹਦੇ ਪੱਲੇ ਚਪਈ ਸਾਹਿਬ ਦਾ ਧੰਨ ਹੈ ਉਹਦੇ ਕੋਲ ਉਹਦੇ ਨੇੜੇ ਭਾਉ ਨਹੀਂ ਆਏਗਾ ਦੁਖ ਦਰਦ ਭਾਉ ਨਿਕਟ ਨਾ ਤਿੰਨ ਨਰਕੇ ਰਹੇ ਇਹ ਭਾਉ ਉਹਨਾਂ ਦੇ ਨੇੜੇ ਨਹੀਂ ਆਉਂਦਾ